ਇੱਕ ਤੁਸੀਂ ਰਾਜਾ ਸਾਹਿਬ ਤੇ ਗਾਇਆ, ਉਹ ਕੌਣ ਸ਼ਖਸੀਅਤ ਨੇ ਥੋੜਾ, ਕਿਉਂਕਿ ਅਸੀਂ ਮਾਲਵੇ ਵਾਲੇ ਆ, ਸਾਨੂੰ ਘੱਟ ਪਤਾ ਹੈ, ਉਹ ਕੌਣ ਸੀਗੇ?
ਰਾਜਾ ਸਾਹਿਬ ਇੱਕ ਮਹਾਪੁਰਸ਼ ਹੋਏ ਨੇ, ਉਹਨਾਂ ਦਾ ਨਾਮ ਸੀ ਜਿਹੜਾ ਅਸਲੀ ਸ਼੍ਰੀ ਨਾਭ ਕਮਲ ਸਾਹਿਬ। ਉਦਾਸੀਆਂ ਚੋਂ ਮਹਾਪੁਰਸ਼ ਹੋਏ ਨੇ, ਉਹਨਾਂ ਦੇ ਗੁਰੂ ਸਨ ਜਿਹੜੇ ਉਹ ਬਾਬਾ ਸਾਹਿਬ ਦਾਸ ਜੀ ਸੀਗੇ, ਹਨਾ ਤੇ ਸ਼੍ਰੀ ਨਾਭ ਕਮਲ ਸਾਹਿਬ ਉਹਨਾਂ ਦਾ ਨਾਮ ਸੀ।
ਜੀ।
ਤੇ ਉਹ ਜਦੋਂ ਭਗਤੀ 'ਚ ਬਹਿੰਦੇ ਸੀ, ਬੰਦਗੀ 'ਚ ਬਹਿੰਦੇ ਸੀ, ਤੇ ਉਹ ਨਾ ਨਿਰੰਕਾਰ ਨੂੰ ਉਹ ਕਰਦੇ ਹੁੰਦੇ ਸੀਗੇ, ਰਾਜਾ ਕਹਿੰਦੇ ਸੀ ਮਾਲਕ ਨੂੰ, ਨਿਰੰਕਾਰ ਨੂੰ, ਪਰਮਾਤਮਾ ਨੂੰ।
ਪਰਮਾਤਮਾ ਨੂੰ।
ਰਾਜਾ ਰਾਜਾ, ਇੰਨਾ ਰਾਜਾ ਰਾਜਾ ਜਪਿਆ, ਦਿਨ ਰਾਤ ਰਾਜਾ ਰਾਜਾ ਜਪਿਆ ਉਹਨਾਂ ਨੇ, ਕਈ ਕਈ ਦਿਨ ਸਮਾਧੀ ਨਾ ਖੋਲਣੀ, ਬੜੀ ਬੰਦਗੀ ਕਰਨੀ। ਤੇ ਉਹ ਰਾਜਾ ਰਾਜਾ ਕਹਿੰਦੇ ਆਪ ਹੀ ਰਾਜਾ ਸਾਹਿਬ ਹੋ ਗਏ, ਤੇ ਉਹਨਾਂ ਦੀ ਫਿਰ ਅੱਲ ਪੈ ਗਈ। ਉਹਨਾਂ ਦਾ ਨਾਂ ਸ਼੍ਰੀ ਨਾਭ ਕਮਲ ਸਾਹਿਬ ਸੀ, ਫਿਰ ਸੰਗਤ ਉਹਨਾਂ ਨੂੰ ਰਾਜਾ ਰਾਜਾ ਕਹਿਣ ਲੱਗ ਗਈ।
ਕਿਹੜੀ ਜਗ੍ਹਾ ਤੇ ਸਥਾਨ ਹੈ?
ਉਹਨਾਂ ਦਾ ਦੁਆਬੇ 'ਚ ਸਥਾਨ ਹੈ, ਜਦੋਂ ਆਪਾਂ ਨਵੇਂ ਸ਼ਹਿਰ ਤੋਂ ਜਾਂਦੇ ਹਾਂ ਨਾ ਬੰਗਿਆਂ ਨੂੰ, ਉੱਥੇ ਮਜਾਰਾ ਪਿੰਡ ਆ, ਉੱਥੇ ਹਾਂਜੀ ਹਾਂਜੀ।
ਉੱਥੇ ਸਥਾਨ ਹੈ। ਤਾਂ ਬਹੁਤ ਸੰਗਤ ਜਾਂਦੀ ਹੈ ਉੱਥੇ?
ਬਹੁਤ ਇਕੱਠ ਹੁੰਦਾ, ਬੜੀਆਂ ਸੰਗਤਾਂ ਜਾਂਦੀਆਂ ਉੱਥੇ, ਸਜਦਾ ਕਰਦੇ ਆ ਲੋਕ।
ਤਾਂ ਉੱਥੇ।